ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਸਾਡੇ YouTube channel ਤੇ dhindsa 744 ਵਾਲਿਆਂ ਤੇ। ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਵਾਸਤੇ ਟਰਾਲੀ ਐਂਡ ਰੀਪਰ ਲੈ ਕੇ ਆਏ ਆਂ, ਤੂੜੀ ਵਾਲਾ reaper, star reaper. ਜੇਕਰ ਤੁਸੀਂ ਵੀ ਸਾਡੇ ਚੈਨਲ ਤੇ ਐਡ ਲਵਾਉਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਾਂ ਤੁਹਾਨੂੰ WhatsApp number ਦੱਸ ਦਿੰਨੇ ਆ, 9876469411, 9876469411। ਬਾਕੀ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ। ਤੁਸੀਂ ਇਸ ਨੰਬਰ ਤੇ ਸਾਨੂੰ WhatsApp ਤੇ ਫੋਟੋਆਂ ਪਾ ਸਕਦੇ ਹੋ, ਨਾਲ ਹੀ ਸਾਰੀ ਡਿਟੇਲ ਵੀ ਕਿੰਨਾ ਮਾਡਲ ਆ ਤੇ ਕੀ ਰੇਟ ਆ, ਕਿਹੜਾ ਪਿੰਡ ਹੈਗਾ, ਕੀ ਫੋਨ ਨੰਬਰ ਆ। ਤੇ ਫੋਟੋ ਨੂੰ ਤੁਸੀਂ ਨੇ ਟੇਢਾ ਕਰਕੇ ਖਿੱਚਣਾ, ਸਿੱਧਾ ਕਰਕੇ ਨਹੀਂ ਖਿੱਚਣਾ ਵੀਰੇ। ਤੇ ਫੋਨ ਨੂੰ ਤੁਸੀਂ ਟੇਢਾ ਕਰਕੇ ਫੋਟੋ ਖਿੱਚਣੀ ਹੈਗੀ। ਤਾਂ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਆਪਣੇ ਕੋਲੇ ਟਰਾਲੀ ਹੈਗੀ, ਜੋ ਕਿ ਬਹੁਤ ਸੋਹਣੀ ਬਣੀ ਹੋਈ ਟਰਾਲੀ ਹੈਗੀ, ਤੁਸੀਂ ਚੈੱਕ ਕਰ ਸਕਦੇ ਹੋ। ਡਬਲ ਟਾਇਰੀ ਟਰਾਲੀ ਹੈਗੀ। ਕਿ ਟਾਇਰਾਂ ਦੀ ਕੰਡੀਸ਼ਨ ਸਕਰੀਨ ਤੇ ਸ਼ੋਅ ਹੋ ਰਹੀ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਵਧੀਆ ਟਾਇਰ ਪਏ ਨੇਗੇ ਤੇ ਤੁਸੀਂ ਦੇਖ ਸਕਦੇ ਹੋ ਜੈਕ ਬਿਲਕੁਲ ਨਵਾਂ ਲੱਗਿਆ ਹੋਇਆ ਹੈਗਾ ਲਿਫਟ ਵਾਲਾ। ਬਹੁਤ ਵਧੀਆ ਟਰਾਲੀ ਬਣੀ ਹੋਈ ਹੈ ਵੀਰੇ, ਵਧੀਆ 2023 ਚ ਨਵੀਂ ਟਰਾਲੀ ਬਣੀ ਹੋਈ ਹੈਗੀ। ਫੁੱਲ ਸਾਫ ਕੰਡੀਸ਼ਨ ਦੀ ਟਰਾਲੀ ਹੈਗੀ, 3 ਫੁੱਟਾ ਬੈੱਡ ਹੈਗਾ ਤੇ ਬਾਕੀ ਬਿਲਕੁਲ ਓਕੇ ਟਰਾਲੀ ਹੈ ਵੀਰੇ। 10 ਨਟੀਆਂ ਹੱਬਾਂ ਨੇ, 10 ਨਟੀਆਂ ਹੱਬਾਂ ਨੇ, ਬਿਲਕੁਲ ਓਕੇ, ਫੁੱਲ ਹੈਵੀ ਟਰਾਲੀ ਹੈ। ਜਹਾਜ਼ੀ ਫਰਸ਼ ਲੱਗਿਆ ਹੋਇਆ ਟਰਾਲੀ ਨੂੰ, ਜਹਾਜ਼ੀ ਫਰਸ਼ ਲੱਗਿਆ ਹੋਇਆ ਹੈਗਾ। ਤੁਸੀਂ ਦੇਖ ਸਕਦੇ ਹੋਗੇ ਪਿੱਛੇ ਸਿੱਧੂ ਮੂਸੇ ਵਾਲੇ ਬਾਈ ਦੀ ਫੋਟੋ ਵੀ ਲੱਗੀ ਹੋਈ ਹੈਗੀ। ਗੁੱਡ ਕੰਡੀਸ਼ਨ ਆ ਟਰਾਲੀ ਦੀ, 2023 ਦਾ ਮਾਡਲ ਆ ਟਰਾਲੀ। 11.5 ਟਰਾਲੀ ਆ ਇਹ ਵੀਰੇ ਤੇ 2023 ਮਾਡਲ ਆ ਗਈ। ਤੇ ਏਰੀਆ ਬਾਈਆਂ ਦਾ ਪਟਿਆਲਾ ਗਾ, ਜ਼ਿਲ੍ਹਾ ਸੰਗਰੂਰ ਆਗਾ। ਤੇ ਜੇ ਤੁਸੀਂ ਜ਼ਿਆਦਾ ਜਾਣਕਾਰੀ ਲੈਣਾ ਚਾਹੁੰਦੇ ਹੋ, ਬਾਈਆਂ ਦਾ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ, ਤੁਸੀਂ ਇਸ ਨੰਬਰ ਤੇ ਬਾਈਆਂ ਨਾਲ ਗੱਲ ਕਰਕੇ ਇਸ ਟਰਾਲੀ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋਗੇ। 2023 ਮਾਡਲ ਆ, 1,70,000 ਰੁਪਈਆ ਰੇਟ ਰੱਖਿਆ ਗਿਆ, ਬਾਕੀ ਮੌਕੇ ਤੇ ਲੈਸ ਹੋ ਜੂ। ਫੁੱਲ ਹੈਵੀ ਟਰਾਲੀ ਆ, ਕੋਈ ਬਾਹਲੀ ਹੌਲੀ ਨਹੀਂ ਹੈਗੀ ਟਰਾਲੀ। ਤੇ ਤੁਸੀਂ ਡਾਲਾ ਵੀ ਚੈੱਕ ਕਰ ਸਕਦੇ ਹੋ, ਦੋਨੇ ਪਾਸੇ ਟਾਕੀਆਂ ਖੁੱਲਦੀਆਂ ਨੇਗੀਆਂ। ਇਹ ਡਾਲੇ ਦੀ ਵੀ ਬਹੁਤ ਜ਼ਿਆਦਾ ਡਿਮਾਂਡ ਕਰਦੇ ਨੇਗੇ ਬਾਈ, ਤੁਸੀਂ ਚੈੱਕ ਕਰ ਸਕਦੇ ਹੋ। ਅੱਗੇ ਆਪਾਂ ਤੁਹਾਨੂੰ ਦਿਖਾਉਣੇ ਆ ਵੀਰੇ ਰਾਜਾ ਦਾ reaper, ਜੋ ਕਿ ਬਹੁਤ ਜ਼ਿਆਦਾ ਵੀਰ ਡਿਮਾਂਡ ਕਰਦੇ ਹੁੰਦੇ ਨੇਗੇ। ਪਹਿਲਾਂ ਵੀ ਬਹੁਤ ਡਿਮਾਂਡ ਆਈ ਆ ਤੇ ਹੁਣ ਵੀ ਬਹੁਤ ਡਿਮਾਂਡ ਆ ਰਾਜਾ ਦੇ reaper ਬਾਰੇ। ਤਾਂ ਆਪਾਂ ਇਸ ਕਰਕੇ ਆਪਾਂ ਤੁਹਾਡੇ ਵਾਸਤੇ ਰਾਜਾ ਦਾ reaper ਲੈ ਕੇ ਆਏ ਆਂਗੇ। ਬਹੁਤ ਸਾਫ਼ ਕੰਡੀਸ਼ਨ ਹੈਗੀ, ਤੁਸੀਂ ਦੇਖ ਸਕਦੇ ਹੋਗੇ ਮੂਹਰੇ ਸਟਿੱਕਰ ਵੀ ਲੱਗਿਆ ਹੋਇਆ, 2017 ਦਾ ਮਾਡਲ ਆ। ਤੇ ਬਾਕੀ ਬਾਈਆਂ ਵੱਲੋਂ ਜੋ ਦੱਸਿਆ ਗਿਆ ਆਪਾਂ ਤੁਹਾਨੂੰ ਉਹ ਦੱਸਾਂਗੇ। 2017 ਦਾ ਮਾਡਲ ਆਗਾ। ਬਾਕੀ ਜ਼ਿਆਦਾ ਜਾਣਕਾਰੀ ਲਈ ਬਾਈਆਂ ਦਾ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ ਗਾ, ਤੁਸੀਂ ਇਸ ਨੰਬਰ ਤੇ ਬਾਈਆਂ ਨਾਲ ਗੱਲ ਕਰਕੇ ਇਸ reaper ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋਗੇ। ਤੇ ਗੁੱਡ ਕੰਡੀਸ਼ਨ ਆ reaper ਦੀ, ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ 56 ਇੰਚੀ reaper ਆ ਵੀਰੇ। ਬਾਕੀ ਤੁਸੀਂ ਕੰਡੀਸ਼ਨ reaper ਦੇ, ਟਾਇਰਾਂ ਟੂਰਾਂ ਦੀ ਕੰਡੀਸ਼ਨ ਦੇਖ ਸਕਦੇ ਹੋਗੇ। ਵੀਰੇ ਬਾਈਆਂ ਦਾ ਪਿੰਡ ਆਪਾਂ ਤੁਹਾਨੂੰ ਦੱਸ ਦਿੰਦੇ ਆ, ਬਾਈਆਂ ਦਾ ਪਿੰਡ ਅਤਲਾ, ਜ਼ਿਲ੍ਹਾ ਮਾਨਸਾ, ਨੇੜੇ ਭੀਖੀ। ਤੇ 2017 ਮਾਡਲ ਦਾ reaper, 1,20,000 ਰੁਪਈਆ ਡਿਮਾਂਡ ਰੱਖੀ ਗਈ ਆ ਬਾਈਆਂ ਵੱਲੋਂ। ਬਾਕੀ ਤੁਸੀਂ ਜ਼ਿਆਦਾ ਜਾਣਕਾਰੀ ਬਾਈਆਂ ਨਾਲ ਫੋਨ ਤੇ ਗੱਲ ਕਰਕੇ ਲੈ ਸਕਦੇ ਹੋ। ਨੰਬਰ ਆਪਾਂ ਤੁਹਾਨੂੰ ਬਾਈਆਂ ਦਾ ਦੱਸਤਾ। ਜੇਕਰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰ ਦਿਓ।